ਸਾਡੇ ਮਨਜੂਬ ਸੀਐਮ ਸਾਹਿਬ ਦੇ ਜਿਹੜੇ ਅ ਜਿਹੜਾ ਨਸ਼ੇਮਰੂਦ ਦਾ ਇਹਗਾ ਸਾਰਾ ਪ੍ਰੋਗਰਾਮ ਦਿੱਤਾ ਗਿਆ ਪੰਜਾਬ ਵਾਸਤੇ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ 4 ਕਿਲੋ ਹਿਰੋਇਨ ਤੇ 4 ਅਸੀਂ ਜਿਹੜੇ ਡਰਗ ਕਾਟਲ ਚਲਾਉਣ ਵਾਲੇ ਮੇਨ ਸਬਗਲਰ ਫੜੇ ਗਏ ਨੇ ਉਹਨਾਂ ਤੋਂ 3 ਮੋਟਰਸਾਈਕਲ ਵੀ ਬਰਾਮਦ ਹੋਏ ਨੇ ਜੇ ਆਪ ਇਹਦੀ ਇਨਵੈਸਟੀਗੇਸ਼ਨ ਤੇ ਵਲ ਦੇਖੀਏ ਤਾਂ ਇਹ ਇੰਨੇ ਜਿਹੜੇ ਮੇਨ ਮੁਲਜ਼ਮ ਨੇ ਉਹ ਸਾਰੇ ਫਿਰੋਜ਼ਪੁਰ ਜਲਾਲਾਬਾਦ ਵੈਲਟ ਦੇ ਨੇ ਔਰ ਉਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਹੀ ਗੱਲ ਪਤਾ ਲੱਗੀ ਹੈ ਕਿ ਉਸ ਫਿਰੋਜ਼ਪੁਰ ਸੈਕਟਰ ਦੇ ਵਿੱਚ ਡਰੋਨਸ ਰਾਹੀਂ ਜਿਹੜੀ ਪੋਜੀਸ਼ਨ ਹੁੰਦੀ ਹੈ ਟਰਾਸ ਬਾਰਡਰ ਹੀਰੋਇਨ ਉਹਨੂੰ ਉਹ ਲਿਹਾਕੇ ਤੇ ਸਪਲਾਈ ਕਰਦੇ ਸੀਗੇ ਲਗ ਲਗ ਏਰੀਆ ਚ ਕਿਉਂਕਿ ਆਮ ਜੇ ਪਹਿਲਾਂ ਪਾ ਦੇਖਿਆ ਅਮਰਸਰ ਸੈਕਟਰ ਯੂਜ਼ ਹੋਇਆ ਉਹ ਮੈਕੀ ਵੀ ਫਿਰੋਜ਼ਪੁਰ ਸੈਕਟਰ ਦਾ ਸਾਰਾ ਇੱਕ ਆਰਡਰ ਹੈਗਾ ਇਦੇ ਚਿਹਰੇ ਤਿੰਨ ਮੁਲਜ਼ਮ ਤਾਂ ਮੇਜਰ ਨੇ ਇੱਕ ਜੂਵੇ ਰਾਹੀ ਲਾਇਆ ਤੇ ਜੋ ਚੌਥਾ ਉਹ ਉਹਦੇ ਕੋਸ਼ਿਚ ਆਇਆ ਕਿ ਉਹਨੂੰ ਬਿੰਗ ਛੋਟਾ ਹੋਣ ਦੇ ਕਰਕੇ ਉਹਦਾ ਫਾਇਦਾ ਲੈਂਦੇ ਰਹੇ ਕਿ ਸਤਲੁਜ ਜਿਹੜਾ ਦਰਿਆ ਉੱਥੇ ਵਗਦਾ ਹੈ ਉਹਦੇ ਚ ਕਿਸ਼ਤੀ ਰਾਹੀ ਉਹ ਆਪਣੇ ਪਿੰਡ ਤੋਂ ਦੂਸਰੇ ਪਿੰਡਾਂ ਜਾਂਦਾ ਜਿਹੜੇ ਬਾਰਡਰ ਦੇ ਨਾਲ ਹੈ ਤੇ ਉਸ ਤੋਂ ਜਾ ਕੇ ਕੰਸਾਈਨਮੈਂਟ ਚੁੱਕ ਕੇ ਵਾਪਸ ਫੇਰ ਜਿਹੜੀ ਹੈ ਕਿਸ਼ਤੀ ਰਾਹੀ ਆਪਣੇ ਪਿੰਡ ਚ ਵਾਪਸ ਆ ਕੇ ਫਿਰ ਮੇਨਲੈਂਡ ਤੇ ਸਪਲੇ ਕਰਦਾ ਰਿਹਾ ਸੋ ਇਹ ਨਵੀਂ ਆਤੀ ਗੱਲ ਆਈ ਹੈ ਕਿ ਡਰੋਨ ਤੋਂ ਬਾਅਦ ਉਥੇ ਖੇਤਾਂ 'ਚ ਗਿਰ ਗਈ ਜਾਂ ਕਿਸੇ ਦੇ ਘਰਾਂ ਕੋ ਗਿਰ ਗਈ ਉੱਥੋਂ ਇਹਨਾਂ ਨੇ ਸਦਲੋ دریا ਕ੍ਰੋਸ ਕਰਕੇ ਉਧਰ ਫਰੋਜ਼ਪੁਰ ਏਰੀਆ 'ਚ ਹੌਣ ਲਿਆ ਕੇ ਫਿਰ ਵਾਪਸ ਵੀ ਉਹਨੂੰ ਮੇਨਲੈਂਡ ਤੇ ਥਰੂ ਬੋਟ ਹੀ ਲੈ ਕੇ ਆਉਂਦੇ ਰਿਹਾ ਸੋ ਇਹਦੇ ਜਿਹੜੇ ਇਹ ਤਿੰਨ ਮੁਲਜ਼ਮ ਨੇ ਪਰਸੀਮ ਸਿੰਘ ਹੈ ਇਹ ਹੈਗਾ ਪਿੰਡ ਕਬਾਇਆ ਫਰਨਾ ਸਦਰ ਜਲਾਲਾਬਾਦ ਦਾ 23 ਸਾਲ ਦੀ ਉਹਦੀ ਉਮਰ ਹੈ 12 12ਵੀਂ ਪੜਿਆ ਲੇਬਰ ਦਾ ਕੰਮ ਕਰਦਾ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਇਦਾਂ ਹੀ ਅਮਰਿਤ ਸਿੰਘ ਅੰਬੀ ਹੈ ਇਹ ਚੱਕ ਹੀਵਾ ਸਦਰ ਜਲਾਲਾਬਾਦ ਫਾਜ਼ਲਕਾ ਡਿਸਟ੍ਰਿਕਟ ਦਾ 21 ਸਾਲ ਦਾ 10ਵੀਂ ਪਾਸ ਹੈ ਲੇਬਰ ਦਾ ਹੀ ਕੰਮ ਕਰਦਾ ਪਹਿਲਾਂ ਵੀ ਕੇਸ ਕੋ ਦਰਜ ਨਹੀਂ ਹੋਈਆਂ ਸਾਰੇ ਜਿਹੜਾ ਜੁਵਨਾਈਲ ਹੈ ਉਹ ਵੀ ਫਿਰੋਜ਼ਪੁਰ ਏਰੀਆ ਦਾ ਰਹਿਣ ਵਾਲਾ ਹੈ 16 ਸਾਲ ਦੀ ਉਮਰ ਹੈ 7ਵੀਂ ਤੱਕ ਐਜੂਕੇਸ਼ਨ ਪੜ੍ਹੀ ਹੈ ਉਹਨੇ ਤੇ ਇਸੋ ਲਵਾਰਾ ਮਨਜੀਤ ਰਮਨ ਹੈ ਇਹ ਹੈਗਾ ਖਾਲੜੇ ਤਰਨਤਾਰਨ ਦਾ 19 ਸਾਲ ਦਾ ਤੇ ਪਿਛੀਵਿੰਡ ਪੜਾਈ ਕਰ ਰਿਹਾ ਹੈ ਕਾਲਜ ਦੇ ਵਿੱਚ ਸੋ ਜੇ ਆਪਾਂ ਇੱਥੇ ਚਾਤੀ ਮਾਰੀਏ ਕਿ ਨਵੇਂ ਬੱਚੇ ਜਿਹੜੇ ਐ ਇਸ ਚ ਜਿਹੜੇ ਉਹ ਲਾਲਚ ਦੇ ਵਿੱਚ ਡਰੱਗਸ ਦੇ ਪਾ ਕੇ ਇਹ ਸਾਰੀਆਂ ਐਕਟੀਵਿਟੀਜ਼ ਦੇ ਵਿੱਚ ਜਿਹੜੇ ਉਹ ਸ਼ਾਮਲ ਹੋ ਰਹੇ ਸਮਗਲਿੰਗ ਦੇ ਔਰ ਮੈਂ ਸਮਝਦਾ ਕਿ ਇਹਦੇ ਚ ਤੁਹਾਡੇ ਰਾਹੀਂ ਜਰੂਰ ਮੈਂ ਮੈਸੇਜ ਜੜਾ ਚਾਹੁੰਦਾ ਕਿ ਨਵੇਂ ਬੱਚਿਆਂ ਨੂੰ ਇਸ ਗੱਲ ਤੋਂ ਧ੍ਰੇਸ਼ ਕਰਨਾ ਚਾਹੀਦਾ ਹੈ ਔਰ ਲਾਲਚ ਚ ਆ ਕੇ ਆਪਣੀ ਜ਼ਿੰਦਗੀ ਨਾ ਖਰਾਬ ਕਰਨ ਮਿਹਨਤ ਦੇ ਨਾਲ ਆਪਣੀ ਕਮਾਈ ਕਰਨ ਤਾਂ ਕਿ ਵਧੀਆ ਉਹਨਾਂ ਦਾ ਜੀਵਨ ਨਿ ਗੁਜ਼ਰੇ ਇਹ ਨਸ਼ਾ ਕਰਨ ਦੀ ਆਦਤੀ ਜਾਂ ਫਿਰ ਪੈਸੇ ਦਾ ਲਾਲਚ ਨਾ ਪੈਸੇ ਵਾਲੇ ਹੀ ਹੈ ਜੀ ਜ਼ਿਆਦਾ ਨਸ਼ੇ ਵਾਲਾ ਨਹੀਂ ਐਨਾ ਕੋਈ ਗੱਲ ਸਾਹਮਣੇ ਆਈ ਕਿ ਕੋਈ ਯੰਗਸਟਰ ਨੇ ਅਜੇ ਅਰੇ ਗੱਡੀ ਦੇ ਪਿੰਡ ਜਿਹੜੇ ਉਹ ਗੱਡੀ 12-14 ਲੱਖ ਦੀ ਬਣੀ ਕਿੰਨਾਂ ਦਰਿਆ ਲੱਗ ਹਾਂਜੀ ਮਤਲਬ ਇਦਾਂ ਜੀ ਵਿੱਚ ਦਰਿਆ ਚੱਲਦਾ ਇਹਨਾਂ ਦੇ ਪਿੰਡ ਤੋਂ ਅੱਗੇ ਫਿਰ ਪਿੰਡ ਨੇ ਇੰਟਰਨੈਸ਼ਨਲ ਬਾਰਡਰ ਦੇ ਉੱਤੇ ਉਥੇ ਜਦੋਂ ਇਹਨਾਂ ਨੇ ਕਿਉਂਕਿ ਜੇ ਆਪਾਂ ਮੇਨ ਕਿਸੇ ਕੋਲਪਾਲ ਤੋਂ ਜਾਣਿਆ ਕੋਈ ਨਾ ਕੋਈ ਚੈਕਿੰਗ ਹੋ ਜਾਂਦੀ ਹੈ ਤਾਂ ਆਮ ਹੁੰਦਾ ਕਿ ਕਿਸੇ ਨਾਲ ਉਧਰ ਟੱਪ ਕੇ ਕਿਸੇ ਨਾਲ ਹੀ ਮੁੜਿਆ ਹੈ ਉਹਦੇ ਵਿੱਚ ਕਈ ਵਾਰ ਇਕੱਲਕਾ ਨਾ ਪਿੰਡ ਦੇ ਬੱਚਾ ਕੋਈ ਜਾ ਰਿਹਾ ਜਾਂ ਹੋਰ ਆ ਗਿਆ ਉਹਦੇ ਵਿੱਚ ਚੈਕਿੰਗ ਘਟ ਨਹੀਂ ਇਸ ਏਰੀਆ 'ਚ ਵੇਚਣ ਆ ਰਹੇ ਸੀਗੇ ਜਦੋਂ ਇਹ ਲੱਗਾਪੂ ਕੀਤੇ ਗਏ ਮੇਨ ਇਹਨੇ ਤਰਸੀਮ ਵੀ ਮੇਨ ਹੈ ਅਮਰਤਾ ਹੈ ਬਾਕੀ ਜਿਹੜਾ ਬੱਚਾ ਛੋਟਾ ਹੈ ਉਹ ਜਿਹਨੇ ਚੱਲਦੇ ਕਿ ਆਪਣਾ ਸਾਰੀ ਕੱਲੇ ਹੁੰਦੇ ਇਹ ਬਾਕੀ ਜਿਹੜੇ ਚ ਵੀ ਕਰਦੇ ਰਿਹਾ ਜੀ ਅਮਰਸਰ ਸਾਈਡ ਨੂੰ ਆ ਰਹੇ ਸੀ ਤੇ ਇਹਨਾਂ ਨੇ ਹੈਂਡਓਵਰ ਕਰਨੀ ਸੀ ਕਿਤੇ ਉਸ ਕਰਕੇ ਉਹ ਉੱਥੇ ਆਪਣੇ ਇੰਟੈਲੀਜੈਂਸ ਬੇਸਡ ਆਪਰੇਸ਼ਨ ਚ ਫੜੇ ਗਏ